ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਇਹ ਕੋਈ ਨਵਾਂ ਵਰਤਾਰਾ ਨਹੀਂ ਹੈ। akal takhat ਸਾਹਿਬ ਦੇ ਜਥੇਦਾਰ ਹੋਣਾ, ਸਿਆਸੀ ਆਗੂ ਹੋਣਾ, ਇਹ ਪਹਿਲੀ ਵਾਰ ਨਹੀਂ ਵਾਪਰਿਆ। ਗਿਆਨੀ ਹਰਪ੍ਰੀਤ ਸਿੰਘ ਨੇ ਕਿੰਨੀਆਂ ਉਦਾਹਰਨਾਂ ਦਿੱਤੀਆਂ ਨੇ, ਪਰ ਕਿਉਂਕਿ ਇੱਕ ਵੱਡੀ ਤਬਦੀਲੀ ਲਿਆਂਦੀ ਹੈ ਇਹਨਾਂ ਨੇ ਸਾਰੇ ਕਾਸੇ ਦੇ ਵਿੱਚ, ਜਿਹਦੇ ਵਿੱਚ ਇਹ ਅਸਲ 'ਚ ਜਥੇਦਾਰਾਂ ਨੂੰ, ਗ੍ਰੰਥੀਆਂ ਨੂੰ ਪੁਜਾਰੀ ਕਹਿਣ ਲੱਗ ਗਏ ਵੀ ਪੁਜਾਰੀ ਆ ਜਿਹੜਾ ਉਹ ਸਿਆਸਤ ਨਹੀਂ ਲੜ ਸਕਦਾ, ਸਿਆਸਤ ਨਹੀਂ ਕਰ ਸਕਦਾ। ਇੱਕ ਪਾਸੇ ਕਹਿੰਦੇ ਆ ਸਾਡੀ ਮੀਰੀ ਪੀਰੀ ਆ, ਉਹਦੇ ਵਿੱਚ ਵੀ ਧਰਮ ਦਾ ਕੁੰਡਾ ਉਹ ਉੱਤੇ ਆ। ਜੇ ਉਹ ਬੰਦੇ ਸਿਆਸਤ ਨੂੰ ਕੰਟਰੋਲ ਨਹੀਂ ਕਰ ਸਕਦੇ, ਸਿਆਸਤ ਬਾਰੇ ਬੋਲ ਨਹੀਂ ਸਕਦੇ, ਸਹੀ ਠੀਕ ਦਾ ਫੈਸਲਾ ਨਹੀਂ ਕਰ ਸਕਦੇ, ਫਿਰ ਧਰਮ ਦਾ ਕੁੰਡਾ ਕੌਣ ਰੱਖੂ? ਇਹਦਾ ਮਤਲਬ ਕਹਿਣ ਦੀਆਂ ਗੱਲਾਂ ਨੇ ਨਾ ਜੀ ਇਹ। ਸੋ ਇਸ ਕਰਕੇ ਵਿਅਕਤੀਗਤ ਲੜਾਈ ਨਹੀਂ ਹੈ। ਲੜਾਈ ਇਹ ਆ ਵੀ 2 ਦਸੰਬਰ 24 ਨੂੰ ਜੋ akal takhat ਸਾਹਿਬ ਤੋਂ ਅਕਾਲੀ ਸਿਆਸਤ ਬਾਰੇ ਵਰਤਾਂਤ ਸਿਰਜਿਆ ਗਿਆ, ਜੋ ਹੁਕਮਨਾਮਾ ਜਾਰੀ ਕੀਤਾ ਗਿਆ, ਇੱਕ ਉਹਨੂੰ ਬੁਲੰਦ ਕਰਨ ਦੀ ਗੱਲ ਆ, ਦੂਜੀ ਧਿਰ ਆ ਜਿਹੜੀ ਉਹਨੂੰ ਨਕਾਰਨ ਦੀ ਗੱਲ ਕਰ ਰਹੀ ਆ। ਤੁਸੀਂ ਦੇਖੋ, ਇਹ ਇਤਿਹਾਸ 'ਚ ਵੀ ਪਹਿਲੀ ਵਾਰ ਹੋਇਆ ਵੀ ਜਿਹੜੇ ਜਥੇਦਾਰਾਂ ਨੇ ਹੁਕਮਨਾਮਾ ਜਾਰੀ ਕੀਤਾ ਉਹਨਾਂ ਨੂੰ ਜਲੀਲ ਵੀ ਕੀਤਾ, ਉਹਨਾਂ ਨੂੰ ਨੌਕਰ ਵਜੋਂ ਡੀਲ ਵੀ ਕੀਤਾ। ਕਿੱਥੇ ਨੇ? ਕਿਉਂਕਿ ਇਹਨਾਂ ਦੇ ਕੋਲੇ ਸ਼੍ਰੋਮਣੀ ਕਮੇਟੀ ਆ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ ਜਿਹੜਾ ਉਹ ਸਿਰੇ ਦਾ ਦੋਗਲਾ ਬੰਦਾ, ਜਿਹੜਾ ਨਿੱਜੀ ਤੌਰ ਤੇ ਜਿੰਨਾ ਮਰਜ਼ੀ ਸਮਝਦਾਰ ਹੋਵੇ, ਸਿਆਣਾ ਹੋਵੇ, ਇਮਾਨਦਾਰ ਹੋਵੇ, ਪਰ ਸਿਆਸੀ ਤੌਰ ਤੇ ਉਹਨੇ ਤਖਤਾਂ ਦੀ ਸ਼ਾਨ ਨੂੰ ਵੱਟਾ ਲਾਇਆ, ਹੁਕਮਨਾਮੇ ਦੀ ਲਗਾਤਾਰ ਉਲੰਘਣਾ ਨੂੰ ਸ਼ਹਿ ਦਿੱਤੀ ਆ। ਸੋ ਪਿਛਲੇ ਸਮੇਂ ਦੇ ਦੌਰਾਨ ਕਿਉਂਕਿ ਜਿਹੜੀ ਪੰਜ ਮੈਂਬਰੀ ਕਮੇਟੀ ਬਣੀ ਸੀ ਉਹਦੀ ਇੱਕ ਸੀਮਤ ਹੀ ਸੀ, ਉਹ ਇੱਕ ਸਿਆਸੀ ਧਿਰ ਨਹੀਂ ਸੀ। ਉਹਨੂੰ ਜੋ ਹੁਕਮ ਹੋਇਆ ਸੀ ਵੀ ਤੁਸੀਂ akal takhat ਸਾਹਿਬ ਵੱਲੋਂ ਜਿਹੜਾ ਸਿਰਜਿਆ ਹੋਇਆ ਵਰਤਾਂਤ ਆ ਉਹਦੇ ਆਧਾਰ ਤੇ ਅਕਾਲੀ ਦਲ ਦੇ ਵਿਧਾਨ ਅਨੁਸਾਰ ਮੈਂਬਰਸ਼ਿਪ ਭਰਤੀ ਕਰੋ ਤੇ ਸਹੀ ਮੈਂਬਰਸ਼ਿਪ ਭਰਤੀ ਕਰੋ ਤੇ ਚੋਣ ਕਰਵਾਓ। ਹੁਣ ਚੋਣ ਹੋ ਗਈ, ਹੁਣ ਇੱਕ ਜਥੇਬੰਦੀ ਬਣ ਗਈ। ਇਹਦਾ ਮਤਲਬ ਜਿਹੜਾ ਹੁਣ ਤੱਕ akal takhat ਸਾਹਿਬ ਦੇ ਵਰਤਾਂਤ ਨੂੰ ਰੋਲਣ ਦੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ, ਜਿਹੜਾ ਉਹਦਾ ਅਸਰਦਾਰ ਵਿਰੋਧ ਨਹੀਂ ਹੋ ਰਿਹਾ ਸੀ, ਹੁਣ ਇੱਕ ਉਹ ਧਿਰ ਪੰਜਾਬ ਦੇ ਵਿੱਚ ਡਟ ਕੇ ਸਾਹਮਣੇ ਆ ਗਈ ਜਿਹੜੀ 2 ਦਸੰਬਰ 24 ਦੇ ਹੁਕਮਨਾਮੇ ਅਨੁਸਾਰ ਅਕਾਲੀ ਸਿਆਸਤ, ਪੰਥਕ ਸਿਆਸਤ, ਪੰਜਾਬ ਦੀ ਸਿਆਸਤ ਜਾਂ ਮੁਲਕ ਦੀ ਸਿਆਸਤ ਬਾਰੇ ਆਪਣੇ ਵਿਚਾਰ ਲੋਕਾਂ ਦੇ ਸਾਹਮਣੇ ਰੱਖੂਗੀ। ਸੋ ਇਸ ਕਰਕੇ ਵਿਚਾਰਾਂ ਦਾ ਰੌਲਾ, ਬੰਦਿਆਂ ਦਾ ਰੌਲਾ ਨਹੀਂ ਹੈ। ਕੌਣ ਚੰਗਾ ਕੌਣ ਮੰਦਾ ਮੈਂ ਨਿੱਜੀ ਤੌਰ ਤੇ ਜਾਣਦਾ। ਜੋ ਗਿਆਨੀ ਹਰਪ੍ਰੀਤ ਸਿੰਘ ਤਾਂ ਨਿੱਜੀ ਕਿਰਦਾਰ ਕੁਸ਼ੀ ਕੀਤੀ ਉਹ ਤਾਂ ਫੇਲ ਹੋ ਗਈ ਨਾ, ਪਰ ਉਹਦੇ ਮੁਕਾਬਲੇ ਸੁਖਬੀਰ ਬਾਦਲ ਚ 1000 ਗੁਣਾ ਔਗਣ ਨੇ, ਨਿੱਜੀ ਕਿਰਦਾਰ ਚ ਔਗਣ ਨੇ। ਸਿਆਸਤ ਉਹਦੀ ਆ ਜਿਹੜੀ ਉਹ ਤਾਂ akal takhat ਸਾਹਿਬ ਨੇ ਰੱਦ ਕੀਤੀ, ਉਹ ਕੀਤੀ ਆ ਪਿਛਲੇ 30 ਸਾਲਾਂ ਦੀ। ਸੋ ਇਸ ਕਰਕੇ ਜਦੋਂ ਵੀ ਕੋਈ ਨਵਾਂ ਰੋਲ ਸੰਭਾਲਦਾ ਉਹਨੂੰ ਬਹੁਤ ਸਾਰੀਆਂ ਗੱਲਾਂ ਸੋਚ ਕੇ ਚੱਲਣੀਆਂ ਪੈਂਦੀਆਂ ਨੇ। ਪਰ ਇਹ ਜਿਵੇਂ ਕਹਿੰਦੇ ਨੇ, ਆਪੇ ਫਾਥੜੀਏ ਤੈਨੂੰ ਕੌਣ ਛਡਾਵੇ।
ਇੱਕ ਲੜਾਈ ਸੀ ਪਹਿਲਾਂ ਹੁਕਮਨਾਮੇ ਦੇ ਆਧਾਰ ਤੇ। ਗਿਆਨੀ ਹਰਪ੍ਰੀਤ ਸਿੰਘ ਨੂੰ ਮੈਂ ਵੀ ਲਿਖ ਕੇ ਸੁਝਾਅ ਦਿੱਤੇ ਸੀ ਕਿ ਉਹਨਾਂ ਨੂੰ ਧਰਮ ਦੇ ਖੇਤਰ 'ਚ ਲੜਾਈ ਲੜਨੀ ਚਾਹੀਦੀ ਆ, ਕਿਉਂਕਿ ਗੱਲ ਹੁਕਮਨਾਮੇ ਨੂੰ ਮੰਨਣ ਤੇ ਲਾਗੂ ਕਰਾਉਣ ਦੀ ਆ। ਉਹਨਾਂ ਨੂੰ ਬਾਦਲਾਂ ਦੇ ਪਾਲੇ 'ਚ ਜਾ ਕੇ ਸਿਆਸਤ ਨਹੀਂ ਖੇਡਣੀ ਚਾਹੀਦੀ। ਪਰ ਜਦੋਂ ਉਹਨਾਂ ਨੇ ਸਾਰਾ ਸੀਨ ਇਹ ਬਦਲਤਾ, ਜਥੇਦਾਰ ਬਦਲਤੇ ਤੇ akal takhat ਦੇ ਜਥੇਦਾਰ ਨੇ ਇਹ ਕਹਿਤਾ ਕੋਈ 2 ਦਸੰਬਰ ਦਾ ਹੁਕਮਨਾਮਾ ਮੰਨੇ ਜਾਂ ਨਾ ਮੰਨੇ। ਇਸ ਕਰਕੇ ਹੁਣ ਸਿਆਸੀ ਲੜਾਈ ਆ ਜਿਹੜੀ ਵਿਚਾਰਕ ਲੜਾਈ ਆ, ਉਹ ਸਮੇਂ ਦੀ ਲੋੜ ਸੀ। ਤੇ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਨੇ ਜੋ ਅਕਾਲੀ ਦਲ ਉਸਾਰਿਆ, ਅੱਜ ਦੀ ਹਾਲਤ 'ਚ ਸਭ ਤੋਂ ਵਧੀਆ ਬਦਲ ਇਹੀ ਲੱਗ ਰਿਹਾ। ਤੇ ਆਉਣ ਵਾਲੇ ਸਮੇਂ 'ਚ ਇਹ ਪਤਾ ਲੱਗੂ ਵੀ ਲੋਕ ਕਿਹਦੇ ਨਾਲ ਖੜਦੇ ਨੇ, ਕੀ ਕਰਦੇ ਨੇ। ਅੰਤ ਫੈਸਲਾ ਤਾਂ ਪੰਥ ਨੇ ਕਰਨਾ ਨਾ ਜੀ।